ਇਸ ਦੁਨੀਆ ਵਿੱਚ ਜਿਸ ਦਿਨ ਤੁਸੀਂ ਆਪਣੀ ਸੋਚ ਵੱਡੀ ਕਰ ਲਈ, ਉਸ ਦਿਨ ਵੱਡੇ-ਵੱਡੇ ਲੋਕਾਂ ਦੇ ਦਿਮਾਗ ਵਿੱਚ ਤੁਸੀਂ ਆਉਣਾ ਸ਼ੁਰੂ ਹੋ ਜਾਵੋਗੇ। ਤੁਸੀਂ ਖੁਦ ਇੱਕ ਵੱਡੇ ਇਨਸਾਨ ਬਣ ਜਾਵੋਗੇ। ਇੱਕ ਵਾਰ ਦੀ ਗੱਲ ਹੈ, ਇੱਕ ਭਿਖਾਰੀ ਰੇਲਵੇ ਸਟੇਸ਼ਨ ਤੇ ਰਹਿੰਦਾ ਸੀ। ਰੋਜ਼ ਦਾ ਉਸਦਾ ਕੰਮ ਸੀ ਟ੍ਰੇਨ 'ਚ ਬੈਠ ਕੇ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਜਾਂਦਾ। ਇੱਧਰ-ਉੱਧਰ ਲੋਕਾਂ ਤੋਂ ਭੀਖ ਮੰਗਦਾ, ਪੈਸੇ ਮਿਲਦੇ ਤਾਂ ਮਿਲਦੇ, ਨਹੀਂ ਤਾਂ ਨਹੀਂ, ਆਪਣੀ ਜ਼ਿੰਦਗੀ ਜੀ ਰਿਹਾ ਸੀ। ਇੱਕ ਦਿਨ ਇਸ ਤਰ੍ਹਾਂ ਹੀ ਉਹ ਭੀਖ ਮੰਗ ਰਿਹਾ ਸੀ ਕਿ ਟ੍ਰੇਨ ਵਿੱਚ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਜਾ ਰਿਹਾ ਸੀ। ਉਸ ਨੂੰ ਇੱਕ ਬਹੁਤ ਵਧੀਆ ਕੱਪੜੇ ਪਹਿਨਿਆ ਹੋਇਆ ਵਿਅਕਤੀ ਦਿਖਿਆ। ਉਸ ਦੇ ਕੋਲ ਗਿਆ। ਉਸ ਨੂੰ ਲੱਗਿਆ ਕਿ ਇਹ ਵਿਅਕਤੀ ਜੋ ਹੈ ਇਹ ਵਪਾਰੀ ਲੱਗ ਰਿਹਾ ਹੈ ਅਤੇ ਇਹ ਮੈਨੂੰ ਜ਼ਿਆਦਾ ਪੈਸੇ ਦੇਵੇਗਾ। ਉਸਨੇ ਜਾ ਕੇ ਭੀਖ ਮੰਗਣੀ ਸ਼ੁਰੂ ਕੀਤੀ। ਉਹ ਆਦਮੀ ਥੋੜ੍ਹੀ ਦੇਰ ਦੇਖਦਾ ਰਿਹਾ ਤੇ ਉਸ ਤੋਂ ਬਾਅਦ ਡਾਂਟਣ ਲੱਗਿਆ, ਬੋਲਿਆ ਕਿ ਤੈਨੂੰ ਅਕਲ ਨਹੀਂ ਹੈ, ਜਦੋਂ ਮੈਂ ਤੈਨੂੰ ਕੁਝ ਦੇਣਾ ਨਹੀਂ ਚਾਹੁੰਦਾ ਫਿਰ ਵੀ ਤੂੰ ਮੇਰੇ ਪਿੱਛੇ ਕਿਉਂ ਪਿਆ ਹੋਇਆ ਹੈ? ਅਤੇ ਦੂਜੀ ਗੱਲ, ਚੱਲ ਜੇ ਮੈਂ ਤੈਨੂੰ ਪੈਸੇ ਦੇ ਵੀ ਦੇਵਾਂਗਾ ਤਾਂ ਤੂੰ ਮੈਨੂੰ ਕੀ ਦੇਵੇਂਗਾ? ਤੇਰੇ ਕੋਲ ਮੈਨੂੰ ਦੇਣ ਨੂੰ ਕੀ ਹੈ? ਭਿਖਾਰੀ ਨੇ ਕਿਹਾ, ਬਾਬੂ ਜੀ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੈ। ਮੈਂ ਤਾਂ ਭਿਖਾਰੀ ਹਾਂ, ਭੀਖ ਮੰਗਦਾ ਹਾਂ, ਮੇਰੀ ਔਕਾਤ ਹੀ ਕੀ ਹੈ ਕਿ ਤੁਹਾਨੂੰ ਕੁਝ ਦੇ ਸਕਾਂ। ਤਾਂ ਉਸ ਵਿਅਕਤੀ ਨੇ ਕਿਹਾ ਕਿ ਜੇਕਰ ਕੁਝ ਦੇ ਨਹੀਂ ਸਕਦਾ ਤਾਂ ਮੰਗਣਾ ਬੰਦ ਕਰ ਦੇ। ਉਹ ਵਿਅਕਤੀ ਤਾਂ ਸਟੇਸ਼ਨ ਤੇ ਉਤਰ ਕੇ ਚਲਾ ਗਿਆ। ਇਹ ਜੋ ਭਿਖਾਰੀ ਸੀ ਬਾਹਰ ਆਇਆ ਸਟੇਸ਼ਨ ਤੋਂ ਤੇ ਸੋਚਣ ਲੱਗਾ ਕਿ ਮੈਂ ਕੀ ਦੇ ਸਕਦਾ ਹਾਂ। ਇਸਨੇ ਆਪਣੇ ਆਲੇ ਦੁਆਲੇ ਦੇਖਿਆ, ਇਸ ਨੂੰ ਛੋਟੇ-ਛੋਟੇ ਪੌਦੇ ਦਿਖਾਈ ਦਿੱਤੇ ਜਿਨ੍ਹਾਂ ਤੇ ਫੁੱਲ ਲੱਗੇ ਹੋਏ ਸਨ। ਤਾਂ ਇਸਨੇ ਸੋਚਿਆ ਕਿ ਫੁੱਲ ਤੋੜਦਾ ਹਾਂ ਅਤੇ ਕੁਝ ਫੁੱਲ ਦੇ ਦੇਵਾਂਗਾ ਜਦੋਂ ਕੋਈ ਮੈਨੂੰ ਭੀਖ ਦੇਵੇਗਾ। ਤਾਂ ਅਗਲੇ ਦਿਨ ਤੋਂ ਇਸਨੇ ਇਹ ਕੰਮ ਸ਼ੁਰੂ ਕੀਤਾ। ਕੋਈ ਇਸ ਨੂੰ ਭੀਖ ਦਿੰਦਾ, ਪੈਸੇ ਦਿੰਦਾ ਤਾਂ ਇਹ ਉਹਨਾਂ ਨੂੰ ਫੁੱਲ ਦੇ ਦਿੰਦਾ। ਲੋਕਾਂ ਨੂੰ ਵਧੀਆ ਲੱਗਣ ਲੱਗਾ ਕਿ ਚਲੋ ਪਹਿਲੀ ਵਾਰ ਅਜਿਹਾ ਕੋਈ ਭਿਖਾਰੀ ਦੇਖਿਆ ਹੈ ਜਿਸ ਨੂੰ ਭੀਖ ਦੇਣ ਤੇ ਉਹ ਬਦਲੇ ਵਿੱਚ ਫੁੱਲ ਦੇ ਰਿਹਾ ਹੈ। ਇਹ ਪ੍ਰੋਸੈਸ ਥੋੜ੍ਹੀ ਦੇਰ ਚੱਲਦੀ ਰਹੀ। ਕੁਝ ਦਿਨਾਂ ਬਾਅਦ ਇੱਕ ਦਿਨ ਫਿਰ ਉਹੀ ਵਿਅਕਤੀ ਟ੍ਰੇਨ ਵਿੱਚ ਦਿਖਾਈ ਦਿੱਤਾ। ਭਿਖਾਰੀ ਜਲਦੀ ਨਾਲ ਉਸਦੇ ਕੋਲ ਪਹੁੰਚਿਆ ਅਤੇ ਬੋਲਿਆ ਕਿ ਬਾਬੂ ਜੀ, ਇਸ ਵਾਰ ਮੇਰੇ ਕੋਲ ਤੁਹਾਨੂੰ ਦੇਣ ਨੂੰ ਕੁਝ ਹੈ, ਤੁਸੀਂ ਮੈਨੂੰ ਭੀਖ ਦੇਵੋ। ਉਸਨੇ ਵਿਸ਼ਵਾਸ ਕਰਕੇ ਥੋੜ੍ਹੇ ਪੈਸੇ ਦਿੱਤੇ ਤਾਂ ਭਿਖਾਰੀ ਨੇ ਆਪਣੀ ਝੋਲੀ ਵਿੱਚੋਂ ਕੱਢ ਕੇ ਕੁਝ ਫੁੱਲ ਦੇ ਦਿੱਤੇ ਅਤੇ ਉਹ ਬਹੁਤ ਖੁਸ਼ ਹੋਇਆ। ਉਸਨੇ ਕਿਹਾ ਕਿ ਹੁਣ ਮੈਨੂੰ ਲੱਗਦਾ ਹੈ ਕਿ ਤੂੰ ਵਪਾਰ ਕਰਨਾ ਸਿੱਖ ਗਿਆ ਹੈ। ਹੁਣ ਤੈਨੂੰ ਸਮਝ ਵਿੱਚ ਆ ਗਿਆ ਹੈ ਕਿ ਲੈਣ ਦੇਣ ਕੀ ਹੁੰਦਾ ਹੈ। ਜ਼ਿੰਦਗੀ ਵਿੱਚ ਜਦੋਂ ਤੱਕ ਕੁਝ ਦੇ ਨਹੀਂ ਸਕਦੇ, ਲੈਣਾ ਨਹੀਂ ਚਾਹੀਦਾ। ਇਹ ਬੋਲ ਕੇ ਉਹ ਵਿਅਕਤੀ ਫਿਰ ਤੋਂ ਆਪਣੇ ਸਟੇਸ਼ਨ ਤੇ ਉਤਰ ਗਿਆ ਤੇ ਚਲਾ ਗਿਆ। ਭਿਖਾਰੀ ਦੇ ਦਿਮਾਗ ਵਿੱਚ ਗੱਲ ਫਸ ਗਈ। ਉਸਨੇ ਸੋਚਿਆ ਕਿ ਕੁਝ ਤਾਂ ਮਾਮਲਾ ਹੈ। ਉਹ ਸਟੇਸ਼ਨ ਤੋਂ ਬਾਹਰ ਆਇਆ ਤੇ ਜ਼ੋਰ-ਜ਼ੋਰ ਨਾਲ ਚਿੱਲਾਉਣ ਲੱਗਿਆ ਕਿ ਮੈਂ ਭਿਖਾਰੀ ਨਹੀਂ ਹਾਂ, ਵਪਾਰੀ ਹਾਂ ਅਤੇ ਮੈਂ ਵੀ ਉਸ ਇਨਸਾਨ ਦੀ ਤਰ੍ਹਾਂ ਬਣ ਕੇ ਦਿਖਾਵਾਂਗਾ। ਸੂਟ ਬੂਟ ਪਾ ਕੇ ਘੁੰਮਾਂਗਾ, ਵੱਡਾ ਬੈਗ ਹੋਵੇਗਾ, ਪੈਸੇ ਹੋਣਗੇ। ਇਹ ਸਭ ਬੋਲਣ ਲੱਗਾ ਤਾਂ ਆਸ-ਪਾਸ ਦੇ ਲੋਕ ਜੋ ਸਨ ਦੇਖ ਰਹੇ ਸਨ।
ਬੋਲੇ ਕਿ ਪਾਗਲ ਹੋ ਗਿਆ ਹੈ। ਛੇ ਮਹੀਨੇ ਤੱਕ ਉਹ ਭਿਖਾਰੀ ਉੱਥੇ ਦਿਖਾਈ ਨਹੀਂ ਦਿੱਤਾ। ਛੇ ਮਹੀਨੇ ਬਾਅਦ ਦੋ ਸੂਟਡ ਬੂਟਡ ਆਦਮੀ ਇੱਕ ਦੂਜੇ ਨੂੰ ਮਿਲਦੇ ਹਨ। ਇਹ ਵਾਲਾ ਬੰਦਾ ਦੂਜੇ ਨੂੰ ਕਹਿੰਦਾ ਹੈ ਕਿ ਨਮਸਕਾਰ, ਪਹਿਚਾਣਿਆ? ਤੀਜੀ ਵਾਰ ਮਿਲ ਰਹੇ ਹਾਂ ਅਸੀਂ। ਤਾਂ ਉਹ ਕਹਿੰਦਾ ਹੈ ਕਿ ਨਹੀਂ, ਸ਼ਾਇਦ ਪਹਿਲੀ ਵਾਰ ਮਿਲ ਰਹੇ ਹਾਂ। ਤਾਂ ਉਹ ਵਿਅਕਤੀ ਕਹਿੰਦਾ ਹੈ ਕਿ ਨਹੀਂ ਨਹੀਂ, ਦੋ ਵਾਰ ਆਪਾਂ ਪਹਿਲਾਂ ਮਿਲ ਚੁੱਕੇ ਹਾਂ, ਤੁਹਾਨੂੰ ਯਾਦ ਨਹੀਂ? ਮੈਂ ਉਹ ਭਿਖਾਰੀ ਹਾਂ ਜਿਸ ਨੂੰ ਤੁਸੀਂ ਪਹਿਲੀ ਵਾਰ ਇਹ ਸਿਖਾਇਆ ਕਿ ਲੈਣ ਦੇਣ ਕਿੰਨੀ ਵੱਡੀ ਗੱਲ ਹੁੰਦੀ ਹੈ ਅਤੇ ਦੂਜੀ ਵਾਰ ਸਿਖਾਇਆ ਕਿ ਮੇਰੀ ਸੋਚ ਨੂੰ ਜੇਕਰ ਮੈਂ ਵੱਡਾ ਕਰਾਂਗਾ ਤਾਂ ਤੁਹਾਡੀ ਤਰ੍ਹਾਂ ਬਣ ਸਕਦਾ ਹਾਂ, ਅਤੇ ਅੱਜ ਦੇਖੋ ਤੁਹਾਡੀ ਤਰ੍ਹਾਂ ਬਣ ਗਿਆ ਹਾਂ। ਮੈਂ ਪਹਿਲਾਂ ਫੁੱਲ ਤੋੜ ਕੇ ਦੇਣੇ ਸ਼ੁਰੂ ਕੀਤੇ, ਫਿਰ ਮੈਂ ਫੁੱਲ ਖਰੀਦਣੇ ਸ਼ੁਰੂ ਕੀਤੇ ਤੇ ਅੱਜ ਮੇਰਾ ਫੁੱਲਾਂ ਦਾ ਬਹੁਤ ਵੱਡਾ ਬਿਜ਼ਨਸ ਹੈ। ਇਹ ਛੋਟੀ ਜਿਹੀ ਕਹਾਣੀ ਸਾਨੂੰ ਜ਼ਿੰਦਗੀ ਵਿੱਚ ਬਹੁਤ ਵੱਡੀ ਗੱਲ ਸਿਖਾਉਂਦੀ ਹੈ। ਜਦੋਂ ਤੱਕ ਤੁਸੀਂ ਐਫਰਟਸ ਨਹੀਂ ਲਗਾਉਂਦੇ, ਜਦੋਂ ਤੱਕ ਤੁਸੀਂ ਆਪਣੇ ਵੱਲੋਂ ਊਰਜਾ ਨਹੀਂ ਦੇਵੋਗੇ, ਸ਼ਕਤੀ ਨਹੀਂ ਦੇਵੋਗੇ ਆਪਣੀ ਜ਼ਿੰਦਗੀ ਵਿੱਚ, ਉਦੋਂ ਤੱਕ ਤੁਹਾਨੂੰ ਰਿਜ਼ਲਟਸ ਨਹੀਂ ਮਿਲੇਗਾ। ਅਤੇ ਦੂਜੀ ਗੱਲ, ਅਸੀਂ ਜ਼ਿੰਦਗੀ ਭਰ ਇਹ ਸੋਚਦੇ ਰਹਿੰਦੇ ਹਾਂ ਕਿ ਮੇਰੀ ਜ਼ਿੰਦਗੀ ਇੱਥੇ ਤੱਕ ਹੀ ਹੈ। ਆਪਣੀ ਚਾਦਰ ਨੂੰ ਵੱਡੀ ਕਰੋ, ਉਸ ਤੋਂ ਬਾਅਦ ਤੁਸੀਂ ਆਰਾਮ ਨਾਲ ਪੈਰ ਪਸਾਰ ਸਕਦੇ ਹੋ। ਧੰਨਵਾਦ।